ਹਾਂਜੀ ਦੋਸਤੋ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਇਹ ਆਪਾਂ ਸਾਰਿਆਂ ਨੇ ਸੁਣਿਆ, ਇਹ ਹੁੰਦਾ ਵੀ ਆ। ਕਈ immigration ਵਾਲੇ ਭਰਾ ਮੈਨੂੰ ਆ ਕੇ ਕਹਿੰਦੇ ਆ, ਭਾਜੀ ਕੰਮ ਬੰਦ ਹੋ ਗਿਆ, ਕੰਮ ਬੰਦ ਹੋ ਗਿਆ, ਕੰਮ ਸਲੋ ਹੋ ਗਿਆ, ਸਾਡਾ ਸਟੂਡੈਂਟ ਵੀਜ਼ਾ ਸਲੋ ਹੋ ਗਿਆ, ਸਾਡਾ ਕੰਮ ਬੰਦ ਹੋ ਗਿਆ, ਬਹੁਤ ਵਧੀਆ ਕੰਮ ਚੱਲਦਾ ਸੀ। ਪਰ ਪ੍ਰਮਾਤਮਾ ਕਹਿੰਦਾ ਜੇ ਤੁਸੀਂ ਚੰਗੀ ਨੀਅਤ ਨਾਲ ਸਰਵ ਕਰੋਗੇ, ਮੈਂ ਇੱਕ ਦਰਵਾਜ਼ਾ ਜੇ ਬੰਦ ਹੁੰਦਾ ਤਾਂ ਦਸ ਖੋਲ ਵੀ ਦਿੰਦਾ। ਸਾਡਾ ਕੰਮ ਨਾ ਡੀਮੋਨੇਟਾਈਜੇਸ਼ਨ ਵੇਲੇ ਬੰਦ ਹੋਇਆ, ਨਾ ਲੋਕਡਾਊਨ ਵੇਲੇ ਬੰਦ ਹੋਇਆ, ਨਾ ਹੁਣ ਜਦੋਂ ਇਸ ਟਾਈਮ ਸਿਨੈਰੀਓ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਜਾਂ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਘਟ ਗਿਆ ਜਾਂ ਯੂਕੇ ਦਾ ਸਟੂਡੈਂਟ ਵੀਜ਼ਾ ਘਟ ਗਿਆ, ਪਰ ਸੈਵਨ ਸੀ ਦਾ ਕੰਮ ਪਹਿਲਾਂ ਵੀ ਵਧੀਆ ਚੱਲਦਾ ਸੀ, ਅੱਜ ਵੀ ਵਧੀਆ ਚੱਲਦਾ। ਅੱਜ ਡੈਨਮਾਰਕ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਬੱਚੇ ਜਾ ਰਹੇ ਨੇ, ਜਰਮਨ ਦੇ ਵਿੱਚ ਜਾ ਰਹੇ ਨੇ, ਆਪਣੇ ਕੋਲ Croatia ਤੇ Portugal ਦੇ ਵਿੱਚ work permit ਦੇ ਵਿੱਚ ਰੈਜ਼ੀਡੈਂਸ ਪ੍ਰੋਗਰਾਮ ਤੇ ਜਾ ਰਹੇ ਆ। ਜੇ ਤੁਸੀਂ ਚੰਗਾ ਸਰਵ ਕਰਦੇ ਹੋ, ਉਹ ਮਿਲਦਾ ਹੀ ਮਿਲਦਾ, ਉਹਨਾਂ ਦੀ ਦੁਆਵਾਂ ਤੁਹਾਡੇ ਨਾਲ ਹੁੰਦੀਆਂ ਨੇ। ਜਿਹੜੇ ਅਸੀਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਭੇਜੇ ਬੱਚੇ, ਜਿਹੜੇ ਅਠਾਰਾਂ ਸਾਲ ਦੇ, ਵੀਹ ਸਾਲ ਦੇ, ਪੱਚੀ ਸਾਲ ਦੇ, ਤੀਹ ਸਾਲ ਦੇ ਜਦੋਂ ਅਸੀਂ ਭੇਜੇ, ਉਹ ਅੱਜ ਟੀਆਰਸੀਆਂ ਪਾਸਪੋਰਟ ਲੈ ਚੁੱਕੇ ਆ, ਉੱਥੇ ਪਾਸਪੋਰਟ ਰੈੱਡ ਪਾਸਪੋਰਟ ਲੈ ਚੁੱਕੇ ਆ। ਉਹਨਾਂ ਦੀ ਦੁਆਵਾਂ ਹੀ ਸਾਨੂੰ ਇੰਨਾ ਕੁਝ ਮਿਲ ਮਿਲ ਚੁੱਕੀਆਂ ਨੇ। ਜਦੋਂ ਤੁਸੀਂ ਕੋਈ ਕੰਮ ਕਰਨਾ, ਕਦੇ ਉਹਦੇ ਵਿੱਚ ਆਪਣਾ ਮਤਲਬ ਨਾ ਸੋਚੋ, ਉਹਦਾ ਫਾਇਦਾ ਸੋਚੋ, ਉਹਦੇ ਫਾਇਦੇ 'ਚ ਹੀ ਤੁਹਾਡਾ ਫਾਇਦਾ। ਜੇ ਉਹ ਖੁਸ਼ ਆ, ਪੈਸਾ ਤਾਂ ਮਿਲਣਾ ਹੀ ਆ। ਤੁਸੀਂ ਚਾਹੇ ਗਲਤ ਤਰੀਕੇ ਨਾਲ ਕਮਾ ਲਓ, ਚਾਹੇ ਚੰਗੇ ਤਰੀਕੇ ਨਾਲ ਕਮਾ ਲਓ, ਪਰ ਜੇ ਤੁਸੀਂ ਗਲਤ ਤਰੀਕੇ ਨਾਲ ਕਮਾਉਂਦੇ ਹੋ ਤਾਂ ਨਾਲ ਕੰਡੇ ਬੀਜ ਲੈਂਦੇ ਹੋ। ਜੇ ਚੰਗੇ ਤਰੀਕੇ ਨਾਲ ਕਮਾਉਂਦੇ ਹੋ, ਉਹ ਅੱਗੋਂ ਤੁਹਾਡੇ ਰੈਫਰੈਂਸ ਬਣਾਉਂਦਾ, ਤੁਹਾਡੇ ਲਾਈਫ ਜਿਹੜੇ ਟਾਈਮ ਉਹ ਚੀਜ਼ਾਂ ਕੰਮ ਆਉਂਦੇ, ਤੁਹਾਡੇ ਰੈਫਰੈਂਸ ਕੰਮ ਆਉਂਦੇ, ਤੁਹਾਡੇ ਫਿਊਚਰ 'ਚ ਉਹ ਦੋਸਤ, ਮਿੱਤਰ, ਭਰਾ ਬਣ ਕੇ ਖੜਦੇ ਆ, ਜਿਨ੍ਹਾਂ ਦੇ ਤੁਸੀਂ ਇੱਕ ਵਾਰੀ ਫੈਮਿਲੀ ਦੇ ਵਿੱਚ ਮੈਂਬਰ ਬਣ ਜਾਂਦੇ ਹੋ। ਇਹ ਲਾਈਨ ਬਹੁਤ ਸੋਹਣੀ ਹੈ, ਇਹ ਕੰਮ ਬਹੁਤ ਵਧੀਆ ਵਾ, ਪੁੰਨ ਤੇ ਫਲੀਆਂ ਵਾਲਾ ਕੰਮ ਆ। ਤੁਸੀਂ ਸਿਰਫ ਪੈਸਾ ਨਾ ਸੋਚੋ, ਤੁਸੀਂ ਕਿਸੇ ਨੂੰ ਚੰਗਾ ਸਰਵ ਕਰਕੇ ਤਾਂ ਦੇਖੋ, ਪ੍ਰਮਾਤਮਾ ਤੁਹਾਡੇ ਨਾਲ ਖੜਾ ਹੋਊਗਾ। ਇਸ ਗੱਲ ਨੂੰ ਗੌਰ ਜ਼ਰੂਰ ਕਰਿਓ। ਮੈਂ ਤੁਹਾਨੂੰ ਛੋਟਾ ਹੋਊਗਾ ਕਿਸੇ ਤੋਂ, ਕੋਈ ਵੱਡਾ ਹੋਊਗਾ, ਪਰ ਇਸ ਗੱਲ ਨੂੰ ਜ਼ਰੂਰ ਗੌਰ ਕਰਿਓ। ਧੰਨਵਾਦ।